ਆਮ ਆਦਮੀ ਪਾਰਟੀ ਵੱਲੋਂ ਹਲਕਾ ਫਿਲੌਰ ਦੇ ਨਵ ਨਿਯੁਕਤ ਮੀਡੀਆ ਇੰਚਾਰਜ ਮਨਦੀਪ ਸਿੰਘ ਅਤੇ ਵਾਈਸ ਕੋਆਰਡੀਨੇਟਰ ਗੌਰਵ ਬਾਵਾ ਨੂੰ ਆਸ਼ੀਰਵਾਦ ਦੇਣ ਵਾਸਤੇ ਅਤੇ ਪ੍ਰੈਸ ਨਾਲ ਰਾਬਤਾ ਕਾਇਮ ਕਰਨ ਦੇ ਮਕਸਦ ਨਾਲ ਅੱਜ ਹਲਕੇ ਦੇ ਪੱਤਰਕਾਰ ਭਾਈਚਾਰੇ ਨਾਲ ਪਹਿਲੀ ਮੀਟਿੰਗ ਗੁਰਾਇਆ ਵਿਖੇ ਕੀਤੀ ਗਈ। ਇਸ ਮੌਕੇ ਜ਼ਿਲ੍ਹਾ ਜਲੰਧਰ ਦੇ ਮੀਡੀਆ ਇੰਚਾਰਜ ਮੇਲਾ ਸਿੰਘ ਰੁੜਕਾ, ਜ਼ਿਲ੍ਹਾ ਸਕੱਤਰ ਪ੍ਰਿਤਪਾਲ ਸਿੰਘ ਟਿਵਾਣਾ, ਜ਼ਿਲ੍ਹਾ ਸੋਸ਼ਲ ਮੀਡੀਆ ਇੰਚਾਰਜ ਕਰਨਦੀਪ ਫਾਂਡੇ ਅਤੇ ਪਾਰਟੀ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਮੇਲਾ ਸਿੰਘ ਰੁੜਕਾ ਨੇ ਕਿਹਾ ਕਿ ਹਲਕੇ ਵਿੱਚ ਸਾਡੀ ਪਹਿਲੀ ਰਸਮੀ ਮੀਟਿੰਗ ਹੈ। ਅਸੀਂ ਸਾਰੇ ਪੱਤਰਕਾਰ ਭਾਈਚਾਰੇ ਨੂੰ ਨਵ ਨਿਯੁਕਤ ਕੋਆਰਡੀਨੇਟਰ ਅਤੇ ਵਾਈਸ ਕੋਆਰਡੀਨੇਟਰ ਨੂੰ ਭਰਵਾਂ ਸਹਿਯੋਗ ਅਤੇ ਆਸ਼ੀਰਵਾਦ ਦੇਣ ਦੀ ਅਪੀਲ ਕਰਦੇ ਹਾਂ, ਤਾਂ ਜੋ ਪਾਰਟੀ ਦੀਆਂ ਨੀਤੀਆਂ ਅਤੇ ਸਰਗਰਮੀਆਂ ਨੂੰ ਜਨ-ਜਨ ਤੱਕ ਪਹੁੰਚਾਉਣ ਵਿੱਚ ਵੱਧ ਤੋਂ ਵੱਧ ਮਦਦ ਮਿਲ ਸਕੇ। ਇਸ ਮੌਕੇ ਪੱਤਰਕਾਰ ਭਾਈਚਾਰੇ ਵੱਲੋਂ ਪੂਰਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ।
ਜੀ ਹੈ, ਸੁਰਜੀਤ ਬਰਨਾਲਾ ਜੀ ਹੈ, ਜੱਗੀ ਜੀ ਹੈ, ਮੋਨੂ ਜੀ ਹੈ, ਪ੍ਰਧਾਨ ਸਾਹਿਬ, ਦੁੱਗਲ ਸਾਹਿਬ, ਸਾਡੇ ਸਰਪੰਚ ਸਾਹਿਬ, ਮੇਲਾ ਜੀ। ਮੀਟਿੰਗ ਹੋਈ ਹੈ, ਚਲੋ ਵਧੀਆ ਮਾਹੌਲ ਦੇ ਵਿੱਚ ਸਾਡੀ ਮੀਟਿੰਗ ਹੋ ਰਹੀ ਹੈ। ਕੁਝ ਸਮੱਸਿਆਵਾਂ ਪੱਤਰਕਾਰਾਂ ਦੀ ਵੀ ਹੁੰਦੀਆਂ, ਕਿਉਂਕਿ ਅਸੀਂ ਵੀ ਕਿਸੇ ਨਾ ਕਿਸੇ ਅਦਾਰੇ ਨਾਲ ਜੁੜੇ ਹੋਏ ਹਾਂ। ਖਬਰਾਂ ਤਾਂ ਸਾਰੇ ਆਉਂਦੇ ਆ, ਜਦੋਂ ਸਾਨੂੰ ਲੋੜ ਪੈਂਦੀ ਹੈ ਉਦੋਂ ਸਾਰੇ ਭੱਜਦੇ ਆ, ਫੋਨ ਚੱਕਣੇ ਵੀ ਬੰਦ ਹੋ ਜਾਂਦੇ ਆ, ਕਿਉਂਕਿ ਤਾਲਮੇਲ ਦੋਨੋਂ ਪਾਸੋਂ ਬਰਾਬਰ ਰਵੇ ਤੇ ਗੱਡੀ ਵਧੀਆ ਚੱਲਦੀ ਹੈ। ਜਦੋਂ ਪਲੇਟਫਾਰਮ ਜੇ ਆਪਾਂ ਗੱਡੀ ਚੱਲਣੀ, ਜੇ ਇੱਕ ਟਾਇਰ ਵੀ ਕਹਿੰਦੇ ਆ ਪੈਂਚਰ ਹੋ ਜਾਵੇ ਜਾਂ ਲਹਿ ਜਾਵੇ ਤੇ ਗੱਡੀ ਡੋਲਦੀ ਹੈ। ਇਸ ਦੇ ਲਈ ਸਾਡੇ ਤੇ ਦਬਾਅ ਹੁੰਦਾ ਹੈ, ਕਿਉਂਕਿ ਕਿਸੇ ਨੇ ਪੈਸੇ ਲੈ ਕੇ ਕੋਈ ਖਬਰ ਨਹੀਂ ਲਾਣੀ ਹੁੰਦੀ। ਤੇਲ ਫੂਕਦੇ, ਕੋਲੋਂ ਫੂਕਦੇ, ਟਾਈਮ ਆਪਾਂ ਵੇਸਟ ਕਰਦੇ ਹਾਂ, ਸਾਰੇ ਆਣੇ ਜਾਂਦੇ। ਅਖੀਰਲੀ ਆਸ ਕੀ ਹੁੰਦੀ ਹੈ, ਜਦੋਂ ਸਾਡੇ ਤੇ ਵੀ ਉੱਪਰੋਂ ਸਾਡੇ ਕੋਲ ਸਪਲੀਮੈਂਟ ਮੰਗਦੇ ਆ, ਕਿਉਂਕਿ ਅਸੀਂ ਅਦਾਰਿਆਂ ਨਾਲ ਜੁੜੇ ਹੋਏ ਹਾਂ। ਮੈਂ ਜਗਬਾਣੀ ਪੰਜਾਬ ਕੇਸਰੀ ਨਾਲ ਜੁੜਿਆ ਹੋਇਆ, ਇਹ ਪੰਜਾਬੀ ਜਾਗਰਣ ਨਾਲ ਜੁੜੇ ਆ, ਸਪੋਕਸਮੈਨ ਨਾਲ ਜੁੜੇ, ਕੋਈ ਵੱਖ-ਵੱਖ ਅਦਾਰਿਆਂ ਨਾਲ ਜੁੜੇ ਹੋਏ ਆ। ਇਸ ਦੇ ਲਈ ਜਿਹੜਾ ਪਾਰਟੀ ਦਾ ਤੁਹਾਡਾ ਹੈ, ਸਰਕਾਰ ਲੈਵਲ ਦਾ ਜਿਹੜਾ ਤੁਹਾਡੀ ਐਡਵਰਟਾਈਜ਼ਮੈਂਟ ਜਾਂਦੀ ਹੈ, ਉਹ ਸਿੱਧੀ ਜਾਂਦੀ ਹੈ ਚੰਡੀਗੜ੍ਹ ਦੇ ਥਰੂ। ਤੁਹਾਨੂੰ ਪਤਾ ਹੈ ਜਿਹੜਾ ਲੋਕ ਸੰਪਰਕ ਵਿਭਾਗ ਹੋ ਗਿਆ, ਉਹਨਾਂ ਦੇ ਥਰੂ ਜਾਣਾ। ਤੇ ਪਰ ਜਦੋਂ ਸਾਨੂੰ ਮੁਸ਼ਕਲਾਂ ਆਉਂਦੀਆਂ ਆ, ਕਿਉਂਕਿ ਦੀਵਾਲੀ ਹੋ ਗਿਆ, ਦੁਸਹਿਰਾ ਹੋ ਗਿਆ, ਨਵਾਂ ਸਾਲ ਹੋ ਗਿਆ, ਵਿਸਾਖੀ ਹੋ ਗਈ, ਜਿਹੜਾ ਵੀ ਸਾਨੂੰ ਕੋਈ 15 ਅਗਸਤ, 26 ਜਨਵਰੀ ਨੂੰ ਜਦੋਂ ਵੀ ਸਾਨੂੰ ਸੁਨੇਹਾ ਲੱਗਦਾ ਹੈ, ਤੇ ਸਾਨੂੰ ਇੱਕ ਇਹੀ ਹੁੰਦੀ ਹੈ, ਆਸ ਵੀ ਹੁੰਦੀ ਹੈ, ਤੇ ਅਸੀਂ ਵੀ ਹੱਕ ਨਾਲ ਤੁਹਾਡੇ ਕੋਲ ਆਉਂਦੇ ਹਾਂ ਕਿ ਦੇਖੋ, ਚਾਹੇ ਆਪ ਕਰੋ ਚਾਹੇ ਕਿਸੇ ਕੋਲ ਕਰਾਓ, ਸਾਨੂੰ ਐਡ ਨਾਲ ਮਤਲਬ ਹੈ, ਸਾਡਾ ਟਾਰਗੇਟ ਹੁੰਦਾ, ਅਸੀਂ ਵੀ ਪੇਜ ਜਿਹੜਾ ਪੂਰਾ ਕਰਨਾ ਹੁੰਦਾ। ਤੇ ਇਸ ਦੇ ਲਈ ਖਬਰਾਂ ਨੂੰ ਕੋਈ ਨਾ ਨਹੀਂ ਕਿਸੇ ਵੱਲੋਂ, ਪੈਕੇਜ ਤੁਹਾਡੇ ਉੱਪਰ ਹੋਏ ਹੋ, ਸਰਕਾਰ ਦਾ ਸਿੱਧਾ ਹੈ, ਖਬਰ ਰੁਕਦੀ ਨਹੀਂ। ਦੂਜੀ ਇਹ ਸਿਰਫ ਇੱਕ ਪ੍ਰੋਬਲਮ ਇਹ ਆਉਂਦੀ ਹੈ, ਜਦੋਂ ਸਾਨੂੰ ਲੋੜ ਹੁੰਦੀ ਹੈ ਉਦੋਂ ਫੋਨ ਚੱਕਣੇ ਬੰਦ ਹੋ ਜਾਂਦੇ ਆ ਜੀ। ਨਾਰਾਜ਼ਗੀ ਸਿਰਫ ਇੱਥੋਂ ਸ਼ੁਰੂ ਹੁੰਦੀ ਹੈ ਕਿ ਜਦੋਂ ਸਾਨੂੰ ਲੋੜ ਹੋਵੇ ਉਦੋਂ ਫੋਨ ਨਾ ਚੱਕੋ, ਸਿੱਧਾ ਜਵਾਬ ਦੇ ਦਿਓ ਜਾਂ ਕਿਸੇ ਥਰੂ ਕਰਾ ਦਿਓ, ਆਪ ਨਹੀਂ ਕਰਨੀ। ਇੱਕ ਪ੍ਰੋਬਲਮ ਅਸੀਂ ਵੀ ਸਮਝਦੇ ਜੈਨੂਅਨ ਹੈ। ਜੇ ਮੰਨ ਲਓ ਮੈਂ ਦੁੱਗਲ ਸਾਹਿਬ ਕੋਲ ਐਡ ਲੈ ਲਈ, ਜਿੰਨੇ ਮੇਰੇ ਚਾਰ ਪੰਜ ਹੋਰ ਸਾਥੀ ਹੈਗੇ ਵੱਖ ਵੱਖ ਅਖਬਾਰਾਂ ਵਾਲੇ, ਉਹ ਉਹੀ ਦੇਖਦੇ ਕਿ ਦੁੱਗਲ ਸਾਹਿਬ ਨੇ ਉਹਨੂੰ ਐਡ ਦਿੱਤੀ ਹੈ, ਮੈਨੂੰ ਨਹੀਂ ਦਿੱਤੀ। ਇਹ ਨਾਰਾਜ਼ਗੀ ਉਹਨਾਂ ਦੀ ਫਿਰ ਤੁਹਾਡੇ ਨਾਲ ਸ਼ੁਰੂ ਹੋ ਜਾਂਦੀ ਹੈ। ਇਹ ਸਮੱਸਿਆ ਵੀ ਕਿਤੇ ਨਾ ਕਿਤੇ ਸਾਨੂੰ ਵੀ ਲੱਗਦੀ ਜੈਨੂਅਨ ਸਮੱਸਿਆ ਹੈ ਲੋਕਾਂ ਦੀ ਵੀ। ਇਸ ਦੇ ਲਈ ਅਸੀਂ ਤਾਂ ਆਪਣੇ ਪੱਤਰਕਾਰ ਭਾਈਚਾਰੇ ਨੂੰ ਇਹ ਕਹਿੰਦੇ ਆ ਕਿ ਜੇ ਇੱਕ ਵਾਰੀ ਦੇ ਦਿੱਤੀ ਹੈ, ਕਿਉਂਕਿ ਐਡਾਂ ਮਹਿੰਗੀਆਂ ਹੈ, ਹੁਣ ਸਾਡੀ ਐਡ ਹੈ 9-10 ਹਜ਼ਾਰ ਰੁਪਏ ਦੀ ਐਡ ਹੈ। ਇਸ ਲਈ ਜੇ ਇੱਕ ਬੰਦੇ ਨੇ ਇੱਕ ਨੂੰ ਐਡ ਦਿੱਤੀ ਹੋਈ ਹੈ, ਉਹ ਆਪਾਂ ਅਗਲੇ ਸਾਲ ਉਹਦੀ ਵਾਰੀ ਲਾ ਦਈਏ ਕਿ ਅਗਲੇ ਸਾਲ ਉਹ ਵੀ ਕਹਿ ਦੇਵੇ ਕਿ ਇਸ ਸਾਲ ਤੇਰੀ ਹੈ, ਅਗਲੇ ਸਾਲ ਇਹਦੀ ਹੈ, ਵੰਡ ਕੇ ਉਹ ਵੀ ਦੇ ਦੇਣ। ਤੇ ਸਾਡਾ ਵੀ ਸਹਿਯੋਗ ਤੁਸੀਂ ਵੀ ਕਰੋ, ਅਸੀਂ ਸਾਡੇ ਕੋਲ ਜਿੱਦਾਂ ਸਹਿਯੋਗ ਮੰਗੂਗੇ, ਅਸੀਂ ਵੀ ਤੁਹਾਡੇ ਨਾਲ ਸਹਿਯੋਗ ਕਰਨ ਨੂੰ ਜਿਹੜਾ ਤਿਆਰ ਹਾਂ।
ਅੱਜ ਹਲਕਾ ਫਿਲੌਰ ਦੀ ਪ੍ਰੈਸ ਮੀਡੀਆ ਦੇ ਨਾਲ ਸਾਡੇ ਦੋ ਜਿਹੜੇ ਸਾਥੀ ਕੋਆਰਡੀਨੇਟਰ ਤੇ ਵਾਈਸ ਕੋਆਰਡੀਨੇਟਰ ਰੱਖੇ ਆ, ਉਹਨਾਂ ਦੀ ਜਾਣ ਪਛਾਣ ਵਾਸਤੇ, ਉਹਨਾਂ ਨੂੰ ਆਸ਼ੀਰਵਾਦ ਦਿਵਾਉਣ ਦੇ ਵਾਸਤੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਦੇ ਸਾਥੀ ਜਿਹੜੇ ਉਹਨਾਂ ਦੇ ਨਾਲ ਜਾਣ ਪਛਾਣ ਕਰਾਈ ਆ ਔਰ ਫੈਸਲਾ ਕੀਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੈਸ ਭਾਈਚਾਰੇ ਦੇ ਨਾਲ ਬਹੁਤ ਨੇੜਤੇ ਦੇ ਜਿਹੜੇ ਸੰਬੰਧ ਆ, ਉਹ ਕਾਇਮ ਕੀਤੇ ਜਾਣ ਤੇ ਇਸ ਗੱਲ ਦਾ ਵਿਸ਼ਵਾਸ ਵੀ ਦਵਾਇਆ ਪੱਤਰਕਾਰ ਭਾਈਚਾਰੇ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਨਾ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਕੇ ਜਿਹੜਾ ਪੂਰੇ ਮਤਲਬ ਇਲਾਕੇ ਦੇ ਵਿੱਚ, ਪੂਰੇ ਹਲਕੇ ਦੇ ਵਿੱਚ ਇੱਕ ਵਧੀਆ ਮਾਹੌਲ ਜਿਹੜਾ ਉਹ ਪੈਦਾ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਸਾਰਿਆਂ ਦਾ ਧੰਨਵਾਦ।
ਅੱਜ ਦੀ ਜਿਹੜੀ ਮੀਟਿੰਗ ਆ ਤੇ ਪੱਤਰਕਾਰ ਭਾਈਚਾਰੇ ਨਾਲ, ਪ੍ਰੈਸ ਮੀਡੀਆ ਨਾਲ ਹੋਈ ਹੈ ਸਾਡੀ। ਪ੍ਰਿੰਟ ਮੀਡੀਆ ਵੀ ਸੀ ਉਹਦੇ ਵਿੱਚ, ਇਲੈਕਟ੍ਰੋਨਿਕ ਮੀਡੀਆ ਵੀ ਸੀਗਾ, ਵੈਬ ਮੀਡੀਆ ਵੀ ਸੀਗਾ। ਬਹੁਤ ਹੀ ਵਧੀਆ ਤਰੀਕੇ ਦੀ ਮੀਟਿੰਗ ਹੋਈ ਆ। ਸਾਡੇ ਡਿਸਟ੍ਰਿਕਟ ਪ੍ਰਧਾਨ ਮੇਲਾ ਸਿੰਘ ਜੀ ਤੇ ਨਾਲ ਇੱਥੇ ਦੀ ਸਾਡੀ ਜਿਹੜੀ ਲੋਕਲ ਟੀਮ ਹੈ ਕਨਸਟੀਚੁਐਂਸੀ ਹਲਕਾ ਫਿਲੌਰ ਦੀ, ਇਦਾਂ ਹੀ ਅਸੀਂ ਪੰਜਾਂ ਹਲਕਿਆਂ ਦੇ ਵਿੱਚ ਪੱਤਰਕਾਰਾਂ ਨਾਲ ਬਿਲਕੁਲ ਵਧੀਆ ਤਰੀਕੇ ਨਾਲ ਮੀਟਿੰਗਾਂ ਕਰਾਂਗੇ ਤਾਂ ਕਿ ਇੱਕ ਭਾਈਚਾਰਕ ਸਾਂਝ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਦਾ ਇੱਕ ਤਾਲਮੇਲ ਕਰਵਾਤਾ ਅੱਜ ਮੀਡੀਆ ਦੇ ਨਾਲ, ਤਾਂ ਕਿ ਪ੍ਰੋਪਰਲੀ ਖਬਰਾਂ ਸਾਡੀ ਆਮ ਆਦਮੀ ਪਾਰਟੀ ਦੀਆਂ ਲੱਗਦੀਆਂ ਰਹਿਣ।